ਪਰ ਬੁਲਾਵ ਸਸੀ ਦੇ ਮਹਿੰਦੀ ਨਾਲ ਸ਼ਿੰਗਾਰੇ ਆਸ਼ਕ ਵੇਖ ਬਹੇ ਇੱਕ ਵਾਰੀ ਜਿਉ ਤਨਹਾ ਪਰਵਾਰੇ ਬਾਲੂ ਰੇਤ ਤਪੇ ਵਿੱਚ ਥਨ ਦੇ ਭੁੰਨਣ ਜੋ ਪਠਿਆਰੇ ਹਾਸਮ ਵੇਖ ਯਕੀਨ ਸਸੀ ਦਾ ਜਿਉ ਫਿਰ ਨਹੀਂ ਦਿਲ ਹਾਰੇ ਫਿਰ ਨਹੀਂ ਦਿਲ ਹਾਰੇ ਦੋਸਤੋ ਇਹ ਕਾਪੀ ਡੋਪਟਰ ਹਾਸਮ ਸਾਜੀ ਦਾ ਲਿਖਿਆ ਹੋਇਆ ਹੈ ਇਸ ਵਿੱਚ ਸਸੀ ਅਤੇ ਪੁੰਨੂ ਦੇ ਪ੍ਰੇਮ ਦੀ ਕਹਾਣੀ ਦਾ ਵਰਣਨ ਕੀਤਾ ਗਿਆ ਹੈ ਦੋਸਤੋ ਮਾਰੂਥਲ ਵਿੱਚ ਪੁੰਨੂ ਦੀ ਡਾਚੀ ਦੀ ਪੈੜ ਨੂੰ ਲੱਭ ਰਹੀ ਸਸੀ ਦੇ ਪੈਰ ਨਾਜ਼ੁਕ ਸੁੰਦਰ ਅਤੇ ਗੁਲਾਬ ਵਰਗੇ ਮਹਿੰਦੀ ਨਾਲ ਸ਼ਿੰਗਾਰੇ ਹੋਏ ਸਨ ਜਦੋਂ ਵੀ ਕੋਈ ਆਸ਼ਿਕ ਇਹਨਾਂ ਨੂੰ ਵੇਖ ਲੈਂਦਾ ਸੀ ਤਾਂ ਉਹ ਉਹਨਾਂ ਦੀ ਖਾਤਰ ਜਾਨਵਾਰਾਂ ਲਈ ਤਿਆਰ ਹੋ ਜਾਂਦਾ ਸੀ ਰੇਤ ਵਿੱਚ ਇਸ ਤਰ੍ਹਾਂ ਸੱਸੀ ਤੁਰ ਰਹੀ ਸੀ ਜਿਵੇਂ ਕਿ ਪਠਿਆਰੇ ਜਾਉਂ ਪੁੰਨ ਰਹੇ ਹੋਣ ਪਰ ਹਾਸਨ ਦਾ ਕਹਿਣਾ ਹੈ ਕਿ ਸੱਸੀ ਦਾ ਸਿਦਕ ਦੇਖੋ ਉਹ ਆਪਣੇ ਸਿਦਕ ਤੋਂ ਪਿੱਛੇ ਨਹੀਂ ਹਟੀ ਅਤੇ ਆਪਣੀ ਤਪਦੀ ਤਪਦੀ ਰੇਤ ਵਿੱਚ ਤੁਰਦੀ ਹੋਈ ਡਾਚੀ ਦੀ ਭਾੜ ਕਰਦੀ ਹੋਈ ਅੱਗੇ ਵਧਦੀ ਗਈ ਵਧਦੀ ਗਈ ਇਸ ਤਰ੍ਹਾਂ ਉਸਨੇ ਆਪਣੀ ਜਾਨ ਦੇ ਦਿੱਤੀ